ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਾਝ ਮਹਲਾ ਚੌਥਾ। ਮੈਂ ਹਰ ਨਾਮੈ ਹਰ ਬਿਰਹੁ ਲਗਾਈ ਜੀਉ। ਮੇਰਾ ਹਰ ਪ੍ਰਭ ਮਿਤ ਮਿਲੈ ਸੁਖ ਪਾਈ ਜੀਉ। ਹਰ ਪ੍ਰਭ ਦੇਖ ਜੀਵਾ ਮੇਰੀ ਮਾਈ ਜੀਉ। ਮੇਰਾ ਨਾਮ ਸਖਾ ਹਰ ਭਾਈ ਜੀਉ। ਗੁਣ ਗਾਵੋ ਸੰਤ ਜੀਉ ਮੇਰੇ ਹਰ ਪ੍ਰਭ ਕੇਰੇ ਰਾਮ। ਜਪ ਗੁਰਮੁਖ ਨਾਮ ਜੀਉ ਭਾਗ ਵਡੇਰੇ ਜੀਉ। ਹਰ ਹਰ ਨਾਮ ਜੀਉ ਪ੍ਰਾਨ ਹਰ ਮੇਰੇ ਜੀਉ। ਫਿਰ ਬਹੁੜ ਨਾ ਭਵ ਜਲ ਫੇਰੇ ਜੀਉ। ਕਿਉ ਹਰ ਪ੍ਰਭ ਵੇਖਾਂ ਮੇਰਾ ਮਨ ਤਨ ਚਾਉ ਜੀਉ। ਹਰ ਮੇਲੋ ਸੰਤ ਜੀਉ ਮਨ ਲਗਾ ਭਾਉ ਜੀਉ। ਗੁਰ ਸ਼ਬਦੀ ਪਾਈਐ ਹਰ ਪ੍ਰੀਤਮ ਰਾਉ ਜੀਉ। ਵਡ ਭਾਗੀ ਜਪ ਨਾਉ ਜੀਉ। ਮੇਰਾ ਮਨ ਤਨ ਬਡੜੀ ਗੋਬਿੰਦ ਪ੍ਰਭ ਆਸਾ ਜੀਉ। ਹਰ ਮੇਲੋ ਸੰਤ ਜੀਉ ਗੋਬਿੰਦ ਪ੍ਰਭ ਪਾਸਾ ਜੀਉ। ਸਤਿਗੁਰ ਮਤ ਨਾਮ ਸਦਾ ਪਰਗਾਸਾ ਜੀਉ। ਜਨ ਨਾਨਕ ਪੂਰੜੀ ਮਨ ਆਸਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਪਝੱਤਰ ਦੇ ਉੱਪਰ ਅੰਕਿਤ ਹੈ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਆ। ਮੈਂ ਹਰ ਨਾਮੇ ਹਰ ਬਿਰਹੁ ਲਗਾਈ ਜੀਉ। ਮੈਨੂੰ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੀ, ਅਕਾਲ ਪੁਰਖ ਪਰਮੇਸ਼ਰ ਦੇ ਦਰਸ਼ਨ ਦੀ ਅੰਦਰ ਸਿੱਕ ਲੱਗੀ ਹੈ, ਅੰਦਰ ਤਾਂਘ ਹੈ। ਮੈਂ ਹਰ ਨਾਮੇ ਹਰ ਬਿਰਹੁ ਲਗਾਈ ਜੀਉ। ਮੇਰਾ ਹਰ ਪ੍ਰਭ ਮਿੱਤ ਮਿਲੈ ਸੁਖ ਪਾਈ ਜੀਉ। ਉਹ ਸਤਿਗੁਰੂ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ, ਉਹ ਮੇਰਾ ਮਿੱਤਰ ਹੈ। ਮੇਰਾ ਹਰ ਪ੍ਰਭ ਮਿੱਤ ਮਿਲੈ ਸੁਖ ਪਾਈ ਜੀਉ। ਜਦੋਂ ਮਿੱਤਰ ਪ੍ਰਭੂ ਅਕਾਲ ਪੁਰਖ ਮੈਨੂੰ ਮਿਲਦਾ ਹੈ, ਜਦੋਂ ਉਹਦੇ ਨਾਲ ਮੇਰਾ ਮਿਲਾਪ ਹੁੰਦਾ ਹੈ ਤੇ ਮੈਨੂੰ ਆਤਮਿਕ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਮੇਰਾ ਹਰ ਪ੍ਰਭ ਮਿੱਤ ਮਿਲੈ ਸੁਖ ਪਾਈ ਜੀਉ। ਹਰ ਪ੍ਰਭ ਦੇਖ ਜੀਵਾ ਮੇਰੀ ਮਾਈ ਜੀਉ। ਹੇ ਮੇਰੀ ਮਾਂ, ਮੈਂ ਉਸ ਹਰੀ ਪਰਮੇਸ਼ਰ ਨੂੰ ਦੇਖ ਕੇ ਹੀ ਆਤਮਿਕ ਜੀਵਨ ਪ੍ਰਾਪਤ ਕਰ ਰਹੀ ਹਾਂ। ਹਰ ਪ੍ਰਭ ਦੇਖ ਜੀਵਾ ਮੇਰੀ ਮਾਈ ਜੀਉ। ਹਰ ਨਾਮ ਸਖਾ ਹਰ ਭਾਈ ਜੀਉ। ਉਹ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਮੇਰਾ ਅਸਲੀ ਸਖਾ ਮਿੱਤਰ ਹੈ ਤੇ ਮੇਰਾ ਭਰਾ ਹੈ। ਜਿੱਦਾਂ ਗੁਰਬਾਣੀ ਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ, ਹਰ ਨਾਮੇ ਨਾਲ ਗੱਲਾਂ, ਹਰ ਨਾਮੇ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ। ਹਰ ਨਾਮ ਹਮਾਰੀ ਸੰਗਤ ਅਤ ਪਿਆਰੀ, ਹਰ ਨਾਮ ਕੁਲ ਹਰ ਨਾਮ ਪਰਵਾਰ। ਪਰਮੇਸ਼ਰ ਦਾ ਨਾਮ ਹੀ ਮੇਰੇ ਵਾਸਤੇ ਸਭ ਕੁਝ ਹੈ। ਮੇਰਾ ਨਾਮ ਸਖਾ ਹਰ ਭਾਈ ਜੀਉ, ਗੁਣ ਗਾਵੋ ਸੰਤ ਜੀਉ, ਮੇਰੇ ਹਰ ਪ੍ਰਭ ਕੇਰੇ ਰਾਮ। ਆਓ ਪ੍ਰਭੂ ਦੇ ਪਿਆਰਿਓ, ਹੇ ਸੰਤ ਜਨੋ, ਗੁਰ ਸਿੱਖੋ, ਗੁਣ ਗਾਵੋ ਸੰਤ ਜੀਉ, ਮੇਰੇ ਹਰ ਪ੍ਰਭ ਕੇਰੇ ਰਾਮ। ਸਭ ਕਹਿੰਦੇ ਗੁਣ ਗਾਉਣੇ ਆ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਗਾਉਣੇ ਆ।
ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਗੋ ਕਹਿੰਦੇ ਧਰਤੀ ਨੂੰ, ਪਾਲ ਕਹਿੰਦੇ ਪਾਲਕ। ਉਹ ਪਰਮੇਸ਼ਰ ਜਿਹੜਾ ਧਰਤੀ ਦਾ ਪਾਲਕ ਹੈ, ਪਾਤਸ਼ਾਹ ਕਹਿੰਦੇ ਉਹਦੇ ਗੁਣ ਗਾਇਨ ਕਰਨੇ ਆ। ਗੁਣ ਗਾਵੋ ਸੰਤ ਜੀਓ ਮੇਰੇ ਹਰ ਪ੍ਰਭ ਕੇਰੇ ਜੀਓ। ਮੇਰੇ ਉਸ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦੇ ਗੁਣ ਗਾਉਣੇ। ਜਪ ਗੁਰਮੁਖ ਨਾਮ ਜੀਓ। ਗੁਰੂ ਦੇ ਸਨਮੁਖ ਹੋ ਕੇ, ਗੁਰੂ ਦੀ ਮੱਤ ਲੈ ਕੇ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਣਾ ਕਰ। ਜਪ ਗੁਰਮੁਖ ਨਾਮ ਜੀਓ, ਤੇ ਜਦੋਂ ਜਪੇਗਾ ਭਾਗ ਵਡੇਰੇ ਜੀਓ, ਤੇਰੇ ਵੱਡੀ ਕਿਸਮਤ ਬਣੇਗੀ, ਤੇਰੇ ਭਾਗ ਵੱਡੇ ਹੋਣਗੇ, ਭਾਵ ਤੇਰੇ ਭਾਗ ਜਾਗਣਗੇ, ਕਿਸਮਤ ਤੇਰੀ ਜਾਗੇਗੀ ਜਦੋਂ ਉਸ ਪਰਮੇਸ਼ਰ ਦੇ ਨਾਲ ਤੂੰ ਜੁੜੇਗਾ। ਕਿਉਂਕਿ ਸਭ ਤੋਂ ਵੱਡੇ ਭਾਗ ਹਨ ਉਹਨਾਂ ਦੇ ਜਿਹੜੇ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੇ ਆ। ਪਾਤਸ਼ਾਹ ਜੀ ਕਹਿੰਦੇ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ ਜੋ ਗੁਰ ਸਿੱਖ ਗੁਰ ਚਰਨੀ ਪੜਤੇ ਆ। ਆਮ ਕਰਕੇ ਬਾਣੀ ਪੜ੍ਹਨ ਵਾਲੇ ਵੀ ਕਹਿਣ ਲੱਗ ਜਾਂਦੇ ਸਾਡੀ ਕਿਸਮਤ ਨਹੀਂ, ਸਾਡੇ ਭਾਗ ਚੰਗੇ ਨਹੀਂ ਹੈ। ਮਹਾਰਾਜ ਕਹਿੰਦੇ ਭਾਈ ਜੀਵਨ ਦੇ ਵਿੱਚ, ਸੰਸਾਰ ਦੇ ਵਿੱਚ ਉਹ ਅਭਾਗਾ ਮਨੁੱਖ ਹੈ ਜਿਹਨੂੰ ਪਰਮੇਸ਼ਰ ਭੁੱਲ ਜਾਂਦਾ ਹੈ। ਪਾਤਸ਼ਾਹ ਜੀ ਦੇ ਬਚਨ ਹਨ ਬਾਣੀ ਦੇ ਵਿੱਚ, ਕਹਿੰਦੇ ਜਿਸ ਕੋ ਵਿਸਰੇ ਪ੍ਰਾਨ ਪਤ ਦਾਤਾ ਸੋਈ ਗਣੋ ਅਭਾਗਾ। ਉਹ ਸਭ ਤੋਂ ਅਭਾਗਾ ਮਨੁੱਖ ਹੈ ਜਿਹਨੂੰ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਭੁੱਲ ਜਾਂਦਾ ਹੈ। ਤੇ ਉਹ ਤਾਂ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਸੰਗਤ ਮਿਲ ਜਾਂਦੀ ਹੈ। ਪਾਤਸ਼ਾਹ ਜੀ ਕਹਿੰਦੇ ਆ ਨਾ, ਕੱਲ੍ਹ ਆਪਾਂ ਆਖਰ ਵਿੱਚ ਆਖਰੀ ਪੰਕਤੀ ਵਿੱਚ ਸਤਿਗੁਰ ਨੇ ਬਖਸ਼ਿਸ਼ ਕੀਤੀ ਸੀ, ਕਹਿੰਦੇ ਵਡਭਾਗੀ ਮਿਲ ਸੰਗਤੀ ਮੇਰੇ ਗੋਬਿੰਦਾ, ਜਨ ਨਾਨਕ ਨਾਮ ਸਿੱਧ ਕਾਜੇ ਜੀਓ। ਵੱਡੇ ਭਾਗਾਂ ਨਾਲ ਸੰਗਤ ਮਿਲਦੀ ਹੈ। ਵਡ ਭਾਗੀ ਹਰ ਸੰਗਤ ਪਾਵੇ, ਭਾਗਹੀਨ ਭਰਮ ਚੋਟਾਂ ਖਾਵੇ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਓ। ਜਪ ਗੁਰਮੁਖ ਨਾਮ ਜੀਓ, ਭਾਗ ਵਡੇਰੇ ਜੀਓ। ਹਰ ਹਰ ਨਾਮ ਜੀਓ, ਪ੍ਰਾਨ ਹਰ ਮੇਰੇ ਜੀਓ। ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ ਨਾ, ਉਹ ਮੇਰਾ ਪ੍ਰਾਣ ਹੈ। ਮੇਰਾ ਪ੍ਰਾਣ ਸਖਾਈ ਸਦਾ ਨਾਲ ਚੱਲੇ। ਹਰ ਹਰ ਨਾਮ ਜੀਓ, ਪ੍ਰਾਣ ਹਰ ਮੇਰੇ ਜੀਓ। ਜਦੋਂ ਅਸੀਂ ਉਹਦੇ ਨਾਲ ਜੁੜਦੇ ਹਾਂ, ਪਾਤਸ਼ਾਹ ਕਹਿੰਦੇ ਫਿਰ ਬਹੁੜ ਨਾ ਭਵ ਜਲ ਫੇਰੇ ਜੀਓ। ਫਿਰ ਭਟਕਣਾ ਦੇ ਵਿੱਚ ਨਹੀਂ ਪਏਗਾ, ਇਸ ਭਵ ਸਾਗਰ ਦੇ ਵਿੱਚ ਗੋਤੇ ਨਹੀਂ ਖਾਏਗਾ। ਫਿਰ ਬਹੁੜ ਨਾ ਭਵ ਜਲ ਫੇਰੇ ਜੀਉ। ਪਾਤਸ਼ਾਹ ਕਹਿੰਦੇ ਕਿਉ ਹਰ ਪ੍ਰਭ ਵੇਖਾਂ ਮੇਰੇ ਮਨ ਤਨ ਚਾਉ ਜੀਉ। ਬਾਣੀ ਵਿੱਚ ਜਦੋਂ ਕਿਉਂ ਸ਼ਬਦ ਆਉਂਦਾ, ਕਿਉਂ ਦਾ ਅਰਥ ਹੈ ਕਿਵੇਂ। ਕਿਉ ਹਰ ਪ੍ਰਭ ਵੇਖਾਂ, ਮੈਨੂੰ ਪ੍ਰਮਾਤਮਾ ਦੇ ਦਰਸ਼ਨ ਕਿਸ ਤਰ੍ਹਾਂ ਹੋਣ। ਕਿਉ ਹਰ ਪ੍ਰਭ ਵੇਖਾਂ ਮੇਰੇ ਮਨ ਤਨ ਚਾਉ ਜੀਉ। ਮੇਰੇ ਮਨ ਦੇ ਵਿੱਚ ਵੀ, ਮੇਰੇ ਤਨ ਦੇ ਵਿੱਚ ਵੀ ਪਰਮੇਸ਼ਰ ਨੂੰ ਮਿਲਣ ਦਾ ਚਾਉ ਹੈ। ਕਿਉ ਹਰ ਪ੍ਰਭ ਵੇਖਾਂ ਮੇਰਾ ਮਨ ਤਨ ਚਾਉ ਜੀਉ। ਕਿਉਂਕਿ ਜੀਵਨ ਦੇ ਵਿੱਚ ਜਦੋਂ ਚਾਉ ਆਉਂਦਾ ਹੈ ਤਾਂ ਹੀ ਕੁਛ ਅਸੀਂ ਕਰ ਸਕਦੇ ਹਾਂ। ਜੇ ਸਾਡਾ ਚਾਉ ਹੀ ਨਹੀਂ ਹੈ, ਜੇ ਸਾਡੇ ਜੀਵਨ ਦੇ ਵਿੱਚ ਉਦਮ ਨਹੀਂ ਹੈ, ਤੇ ਅਸੀਂ ਕੁਝ ਵੀ ਨਹੀਂ ਕਰ ਸਕਦੇ। ਪਾਤਸ਼ਾਹ ਜੀ ਨੇ ਅੱਜ ਦੇ ਸ਼ਬਦ ਵਿੱਚ ਬਖਸ਼ਿਸ਼ ਕੀਤੀ, ਕਹਿੰਦੇ ਉਦਮ ਕਰਤ ਆਨੰਦ ਭਇਆ ਸਿਮਰਤ ਸੁਖ ਸਾਰ। ਜਦੋਂ ਅਸੀਂ ਉਦਮ ਕਰਦੇ ਹਾਂ, ਇਹ ਬਹੁਤ ਵੱਡਾ ਉਦਮ ਹੈ ਸਾਧ ਸੰਗਤ ਜੀ। ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ, ਨਿਤਨੇਮ ਕਰਨਾ, ਗੁਰੂ ਕੀ ਸੰਗਤ ਕਰਨੀ, ਇਹ ਵੀ ਉਦਮ ਨਾਲ ਹੀ ਹੋ ਸਕਦਾ। ਕੀ ਹੁੰਦਾ? ਕਹਿੰਦੇ ਉਦਮ ਕਰਤ ਆਨੰਦ ਭਇਆ ਸਿਮਰਤ ਸੁਖ ਸਾਰ। ਤੇ ਜਦੋਂ ਉਹਦਾ ਸਿਮਰਨ ਕਰਦੇ ਹਾਂ, ਸਾਰੇ ਸੁੱਖਾਂ ਦਾ ਪਰਮਾਤਮਾ ਜਿਹੜਾ ਹੈ ਉਹ ਸਾਡੇ ਹਿਰਦੇ ਵਿੱਚ ਵਸਦਾ ਹੈ। ਗੁਰੂ ਮਹਾਰਾਜ ਨੇ ਬਾਣੀ ਵਿੱਚ ਆਖਿਆ, ਕਹਿੰਦੇ ਜਿਹੜੇ ਉਦਮੀ ਹੁੰਦੇ ਨਾ, ਉਦਮੀ ਜਿਹੜੇ ਉਦਮ ਕਰਦੇ ਆ, ਪ੍ਰਯਾਸ ਕਰਦੇ ਆ, ਯਤਨ ਕਰਦੇ ਆ, ਉਹ ਬੰਦਾ ਕਦੇ ਭੁੱਖਾ ਨਹੀਂ ਮਰ ਸਕਦਾ। ਉਦੋ ਸਾਹੇ ਕਿਆ ਨਿਸ਼ਾਨੀ, ਤੋਟ ਨਾ ਆਵੇ ਅੰਨੀ। ਅੰਨੀ ਮਤਲਬ ਅੰਨ ਦੀ, ਕੋਈ ਉਹਨਾਂ ਨੂੰ ਤੋਟ ਨਹੀਂ ਆਉਂਦੀ ਜਿਹੜੇ ਬੰਦੇ ਉਦਮ ਕਰਦੇ ਆ। ਤੇ ਇਸੇ ਤਰ੍ਹਾਂ ਜਿਹੜੇ ਪ੍ਰਮਾਤਮਾ ਅਕਾਲ ਪੁਰਖ ਦੇ ਮਾਰਗ ਤੇ ਚੱਲਣ ਵਾਲੇ ਆ ਤੇ ਉਦਮ ਕਰਦੇ। ਗੁਰੂ ਮਹਾਰਾਜ ਨੇ ਕਿਹਾ ਨਾ, ਗੁਰੂ ਰਾਮਦਾਸ ਜੀ ਦਾ ਸ਼ਬਦ ਹੈ, ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਦਮ ਕਰਨਾ ਤੇ ਉਦਮ ਜਿਨ੍ਹਾਂ ਦੇ ਅੰਦਰ ਚਾਉ ਪੈਦਾ ਹੋ ਗਿਆ, ਤੁਹਾਡੇ ਅੰਦਰ ਚਾਉ ਹੈ। ਬਾਦਸ਼ਾਹ ਜੀ ਕਹਿੰਦੇ ਭਾਈ ਜਦੋਂ ਚਾਉ ਹੋਏਗਾ ਤੇ ਅੰਦਰੋਂ ਅਰਦਾਸ ਨਿਕਲੇਗੀ। ਰੋਜ਼ ਆਪਾਂ ਕਰਦੇ ਹਾਂ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਕਿਉ ਹਰ ਪ੍ਰਭ ਵੇਖਾਂ। ਫਿਰ ਬੇਨਤੀ ਕਰਦੇ ਹਾਂ, ਜਦੋਂ ਸ਼ਬਦ ਕਿਉਂ ਆਏਗਾ ਬਾਣੀ ਵਿੱਚ, ਉਹਦਾ ਅਰਥ ਹੈ ਕਿਵੇਂ, ਕਿਵੇਂ ਮੈਂ ਪਰਮੇਸ਼ਰ ਨੂੰ ਦੇਖਾਂ। ਕਿਉ ਹਰ ਪ੍ਰਭ ਵੇਖਾਂ ਮੇਰੇ ਮਨ ਤਨ ਚਾਉ ਜੀਉ। ਹਰ ਮੇਲੋ ਸੰਤ ਜੀਉ ਮਨ ਲਾਗਾ ਭਾਉ ਜੀਉ। ਹੁਣ ਇੱਕ ਤਾਂ ਚਾਉ ਤੇ ਦੂਸਰਾ ਪ੍ਰੇਮ। ਪ੍ਰੇਮ ਨਾਲ ਹੀ ਮਿਲਦਾ ਪ੍ਰਮਾਤਮਾ, ਕਿਸੇ ਮਨ ਦੇ ਹੱਠ ਨਾਲ ਪ੍ਰਮਾਤਮਾ ਨਹੀਂ ਮਿਲਦਾ। ਪਾਤਸ਼ਾਹ ਜੀ ਕਹਿੰਦੇ ਨੇ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ। ਅੱਖਾਂ ਬੰਦ ਕਰਨੀਆਂ ਪਾਪ ਨਹੀਂ ਹੈ, ਪਰ ਇਸ ਕਰਕੇ ਕਰਨੀ ਹੈ ਕਿ ਲੋਕੀ ਕਹਿਣ ਕਿ ਇਹ ਬੜਾ ਭਗਤ ਹੈ, ਤੇ ਉਹ ਪਾਪ ਹੈ। ਜਿਹੜਾ ਗੁਰੂ ਮਹਾਰਾਜ ਕਹਿੰਦੇ ਬਗਲੇ ਬੰਗਲ ਸਮਾਧੀ ਲਾ ਕੇ ਬੈਠਾ, ਬੈਠ ਰਿਓ ਬਕ ਧਿਆਨ ਲਗਾਇਓ, ਨਾਤ ਫਿਰੀ ਲੈ ਸਾਤ ਸਮੁੰਦਰਨ, ਲੋਕ ਗਿਓ ਪਰ ਲੋਕ ਗਵਾਇਓ, ਬਾਸ ਕਿਉ ਬਖਿਆਂ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਤਾਇਓ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਉਹਨਾਂ ਦੇ ਅੰਦਰ ਪਿਆਰ ਜਿਨ੍ਹਾਂ ਦੇ ਅੰਦਰ ਹੁੰਦਾ ਹੈ, ਉਹਨਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਹੁਣ ਪਿਆਰ ਕਿੱਥੋਂ ਪੈਦਾ ਕਰਨਾ? ਸਤਿਗੁਰੂ ਜੀ ਦੇ ਸ਼ਬਦ ਹੈ, ਕਹਿੰਦੇ ਸਾਧ ਸੰਗਤ ਬਿਨ ਭਾਉ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਜਿੰਨੇ ਤੱਕ ਗੁਰੂ ਕੀ ਸੰਗਤ ਨਹੀਂ ਕਰਾਂਗੇ, ਗੁਰੂ ਦਾ ਸੰਗ ਨਹੀਂ ਕਰਾਂਗੇ, ਸਾਡੇ ਅੰਦਰ ਪਿਆਰ ਨਹੀਂ ਪੈਦਾ ਹੋਏਗਾ, ਤੇ ਪਿਆਰ ਤੋਂ ਬਿਨਾਂ ਪ੍ਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ। ਇਹ ਪਿਆਰ ਦੀ ਨਿਸ਼ਾਨੀ ਹੈ, ਜਿਹਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਹਨ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲਿਖਤ। ਇਹ ਪਿਆਰ ਦੀ ਨਿਸ਼ਾਨੀ ਹੈ। ਸਤਿਗੁਰੂ ਕਹਿੰਦੇ ਭਾਈ ਜਿਨ੍ਹਾਂ ਦੇ ਅੰਦਰ ਪਿਆਰ ਹੈ ਤੇ ਉਹ ਅਰਦਾਸ ਕਰਦੇ ਆ, ਹਰ ਮੇਲੋ ਸੰਤ ਜੀਓ ਮਨ ਲੱਗਾ ਭਾਉ ਜੀਓ। ਹੁਣ ਸਤਿਗੁਰੂ ਜੀ ਨਾਲ ਜਵਾਬ ਵੀ ਦਿੰਦੇ ਆ, ਐਸਾ ਕੋਈ ਸਵਾਲ ਨਹੀਂ ਜਿਹਦਾ ਜਵਾਬ ਨਹੀਂ ਦਿੱਤਾ। ਵੀ ਅੰਦਰ ਚਾਓ ਹੈ, ਮਿਲਣਾ ਕਿੱਦਾਂ? ਗੁਰ ਸ਼ਬਦੀ ਪਾਈਐ ਹਰ ਪ੍ਰੀਤਮ ਰਾਓ ਜੀਓ। ਗੁਰੂ ਦੇ ਸ਼ਬਦ ਨਾਲ ਜੁੜ ਕੇ ਹੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਆਪਾਂ ਰੋਜ਼ ਪੜ੍ਹਦੇ ਹਾਂ, ਖੜ੍ਹੇ ਹੋ ਕੇ ਪੜ੍ਹਦੇ ਹਾਂ, ਕਿਉਂਕਿ ਗੁਰੂ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਜਿੰਨੇ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਨਹੀਂ ਜੁੜਦੇ। ਬਚਪਨ ਦੀ ਗੱਲ ਆਪਾਂ ਨੂੰ ਹਮੇਸ਼ਾ ਯਾਦ ਰਹੇਗੀ। ਜਿਸ ਵੇਲੇ ਅਸੀਂ ਸਕੂਲਾਂ ਦੇ ਵਿੱਚ ਪੜ੍ਹਦੇ ਸੀ, ਜੋ ਕੋਈ ਸਬਕ ਕੋਈ ਲੈਸਨ ਯਾਦ ਨਹੀਂ ਹੁੰਦਾ ਸੀ ਤੇ ਅਧਿਆਪਕ ਜਿਹੜਾ ਸੀ ਬੱਚਿਆਂ ਨੂੰ ਖੜ੍ਹਾ ਕਰ ਦਿੰਦਾ ਸੀ, ਜਿਹੜੇ ਬੱਚੇ ਯਾਦ ਨਹੀਂ ਕਰਕੇ ਆਉਂਦੇ ਸੀ, ਵੀ ਤੁਸੀਂ ਖੜ੍ਹੇ ਹੋ ਕੇ ਯਾਦ ਕਰੋ। ਫਿਰ ਸ਼ਰਮ ਆਉਂਦੀ ਸੀ।
ਫਿਰ ਬੰਦਾ ਫਟਾਫਟ ਜਲਦੀ ਯਾਦ ਕਰਦਾ ਸੀ ਵੀ ਜਲਦੀ ਯਾਦ ਕਰੀਏ, ਬਾਕੀ ਸਾਰੇ ਬੈਠੇ ਆ, ਤੇ ਆਪਣੇ ਆਪ ਨੂੰ ਨਲਾਇਕ ਸਮਝਦਾ ਸੀ। ਖੜ੍ਹੇ ਹੋ ਕੇ ਜਲਦੀ ਯਾਦ, ਅਸੀਂ ਤਾਂ ਖੜ੍ਹੇ ਹੋ ਕੇ ਦੋ ਵਾਰੀ ਬੋਲਦੇ ਆ, ਪਰ ਸਾਨੂੰ ਤਾਂ ਯਾਦ ਹੀ ਨਹੀਂ ਹੋਇਆ। ਗੁਰੂ ਮਹਾਰਾਜ ਕਹਿੰਦੇ ਆ ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ। ਕਿਹਾ ਨਾ, ਗੁਰ ਸ਼ਬਦੀ ਪਾਈਐ ਹਰ ਪ੍ਰੀਤਮ ਰਾਉ ਜੀਉ। ਗੁਰੂ ਦੇ ਸ਼ਬਦ ਨਾਲ ਹੀ ਜੁੜ ਕੇ ਪ੍ਰਮਾਤਮਾ ਅਕਾਲ ਪੁਰਖ ਦੀ ਪ੍ਰਾਪਤੀ ਹੈ। ਕੋਈ ਬਾਹਰ ਲੱਭਣ ਦੀ ਜ਼ਰੂਰਤ ਨਹੀਂ ਹੈ, ਸ਼ਬਦ ਦੇ ਵਿੱਚੋਂ ਮਿਲੇਗਾ। ਵਡਭਾਗੀ ਜਪ ਨਾਉ ਜੀਉ, ਵੱਡੇ ਭਾਗਾਂ ਵਾਲੇ ਹੀ ਉਸ ਦਾ ਨਾਮ ਜਪਦੇ ਆ। ਮੇਰੇ ਮਨ ਤਨ ਬਡੜੀ ਗੋਬਿੰਦ ਪ੍ਰਭ ਆਸਾ ਜੀਉ। ਮੇਰੇ ਮਨ ਦੇ ਵਿੱਚ ਬਹੁਤ ਵੱਡੀ ਆਸ ਹੈ ਪਰਮਾਤਮਾ ਨੂੰ ਮਿਲਣ ਵਾਸਤੇ। ਹਰ ਮੇਲੋ ਸੰਤ ਜੀਉ ਗੋਬਿੰਦ ਪ੍ਰਭ ਪਾਸਾ ਜੀਉ। ਹਰੇਕ ਦੇ ਪਾਸ ਹੈ, ਹਰੇਕ ਦੇ ਨੇੜੇ ਆ ਪਰਮਾਤਮਾ, ਪਰ ਅਰਦਾਸ ਕਰਨੀ ਸਤਿਗੁਰੂ ਮਿਲਾ ਦੇ। ਬਹੁਤ ਦੂਰ ਹੈ ਸਾਨੂੰ ਲੱਗਦਾ, ਪਰ ਜਿੱਦਣ ਉਸਦੀ ਰਹਿਮਤ ਨਾਲ ਮਿਲੇਗਾ ਨਾ, ਉਹ ਅੰਦਰ ਹੀ ਹੈ। ਨਾਨਕ ਘਰ ਬੈਠਿਆਂ ਸਭ ਮਿਲੇ ਜੇ ਨੀਅਤ ਰਾਸ ਕਰੇ। ਦੂਰ ਥੋੜ੍ਹੇ ਆ ਪ੍ਰਮਾਤਮਾ, ਉਹ ਸਾਡੇ ਹਿਰਦੇ ਵਿੱਚ ਹੈ। ਪਾਤਸ਼ਾਹ ਜੀ ਕਹਿੰਦੇ ਆ, ਹਰ ਮੇਲੋ ਸੰਤ ਜੀਉ ਗੋਬਿੰਦ ਪ੍ਰਭ ਪਾਸਾ ਜੀਉ, ਸਤਿਗੁਰ ਮਤ ਨਾਮ ਸਦਾ ਪਰਗਾਸਾ ਜੀਉ। ਨਾਲ ਕਹਿੰਦੇ ਸਤਿਗੁਰੂ ਦੀ ਜਦੋਂ ਮਤ ਲਓਗੇ ਤੇ ਤੁਹਾਡੇ ਅੰਦਰ ਨਾਮ ਦਾ ਪ੍ਰਕਾਸ਼ ਹੋਏਗਾ, ਨਾਮ ਤੁਹਾਡੇ ਅੰਦਰ ਪ੍ਰਗਟ ਹੋਏਗਾ। ਜਨ ਨਾਨਕ ਪੂਰ ਅੜੀ ਮਨ ਆਸਾ ਜੀਉ। ਉਹ ਪਰਮੇਸ਼ਰ ਅਕਾਲ ਪੁਰਖ ਨੇ ਸਾਡੀ ਆਸ ਜਿਹੜੀ ਹੈ ਉਹ ਪੂਰੀ ਕਰ ਦਿੱਤੀ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।